ਕਰਦਾ ਤੇ
ਕਈ ਗੁਰਸਿੱਖ ਜਿਹੜੀ ਬੀਬੀਆਂ ਹੁੰਦੀਆਂ ਨੇ, ਉਹਨਾਂ ਨੇ ਜਿਵੇਂ ਅੰਮ੍ਰਿਤ ਛਕਿਆ ਹੁੰਦਾ ਤੇ ਕੰਨਾਂ 'ਚ ਵੀ ਬਾਲੀਆਂ ਪਾਈਆਂ ਹੁੰਦੀਆਂ ਨੇ, ਕੋਕਾ ਵੀ ਪਾਇਆ ਹੁੰਦਾ, ਥੱਲੇ ਨੂੰ ਕਿਰਪਾਨ ਪਾਈ ਹੁੰਦੀ। ਤੇ ਕਈ ਗੁਰਸਿੱਖ ਮੈਂ ਇਹੋ ਜਿਹੇ ਵੀ ਵੇਖੇ ਨੇ ਵੀ ਕਿਰਪਾਨ ਦੇ ਨਾਲ ਹੀ ਉਹਨਾਂ ਨੇ ਨਾ ਬਸ ਛੋਟਾ ਜਿਹਾ ਇੱਕ ਕੰਘਾ ਜਿਹਾ, ਉਹ ਇੱਥੇ ਆ ਕੇ ਬਸ ਹਲਕੀ ਜਿਹੀ ਗੰਢ ਮਾਰ ਲੈਂਦੇ ਨੇ।
ਹਾਂ, ਫਿਰ ਛੋਟਾ ਜਿਹਾ ਕਛਹਿਰਾ ਵੀ ਬਣਾ ਲਓ, ਉਹ ਵੀ ਇੱਥੇ ਇੱਥੇ ਗੰਢ ਮਾਰ ਲਓ, ਪਾਉਣ ਦੀ ਕੀ ਲੋੜ ਹੈ?
ਤੇ ਉਹ
ਇਹ ਕਰਮ ਕਾਂਡ ਨੇ ਇਹੀ ਤੇ ਕਹਿ ਰਹੇ ਸੀ, ਇਹ ਸਾਰੇ ਧਰਮ ਦੇ ਕਰਮ ਨੇ।
ਕਰਮ ਕਾਂਡ ਨੇ।
ਅਰੇ ਪੰਜ ਕਕਾਰ ਗੁਰੂ ਨੇ ਦਿੱਤੇ ਨੇ ਸਾਨੂੰ, ਪੰਜ ਗਹਿਣੇ ਦਿੱਤੇ ਨੇ ਗੁਰੂ ਨੂੰ ਕਹਿ ਲਓ, ਪੰਜ ਗਿਫਟ ਗੁਰੂ ਨੇ ਸਾਨੂੰ ਦਿੱਤੇ ਨੇ, ਬਾਕੀ ਗਿਫਟਾਂ ਦੀ ਕੀ ਲੋੜ ਰਹਿ ਗਈ?
ਹੂੰ।
ਇੱਕ ਅੰਗਰੇਜ਼ ਹੋਇਆ, ਉਹਨੇ ਸਟੱਡੀ ਕੀਤੀ ਸਾਰੇ ਸੰਸਾਰ ਦੇ ਧਰਮਾਂ ਦੀ। ਉਹਨੂੰ ਕਿਸੇ ਨੇ ਸਵਾਲ ਕੀਤਾ ਤੇ ਸਾਰੀ ਦੁਨੀਆ ਦਾ ਸਭ ਤੋਂ ਸੁੰਦਰ ਮਨੁੱਖ ਕੌਣ ਹੈ? ਤੁਸੀਂ ਹੈਰਾਨ ਹੋਵੋਗੇ, ਉਹਨੇ ਜਿਹੜਾ ਜਵਾਬ ਦਿੱਤਾ, ਗੁਰੂ ਗੋਬਿੰਦ ਸਿੰਘ ਦਾ ਸਜਿਆ ਖਾਲਸਾ ਸਾਰੀ ਦੁਨੀਆ ਦਾ ਸਭ ਤੋਂ ਸੁੰਦਰ ਮਨੁੱਖ ਹੈ।
ਵਾਹ।
ਹੁਣ ਉਹਨੇ ਨਾਲ ਦਾ ਇੱਕ ਹੋਰ ਸਵਾਲ ਕਰਤਾ ਵੀ ਸਾਰੀ ਦੁਨੀਆ ਤੇ ਕਰੂਪ ਮਨੁੱਖ ਕਿਹੜਾ ਹੈ? ਤੁਸੀਂ ਫਿਰ ਹੈਰਾਨ ਹੋਵੋਗੇ, ਉਹਨੇ ਕਿਹਾ ਉਹ ਸਿੱਖ ਜਿਹਨੇ ਸਿੱਖੀ ਛੱਡਤੀ, ਪਤਿਤ ਹੋ ਗਏ।
Download ShareChat.